ਮਰਜ਼ੀ ਤੁਹਾਨੂੰ ਗੁਪਤ ਪ੍ਰੋਬਲਮ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਹੈ, ਇਹ ਵੀਡੀਓ ਤੁਹਾਡੇ ਲਈ ਹੈ। ਤੁਸੀਂ ਬਹੁਤ ਪੈਸੇ ਬਰਬਾਦ ਕਰ ਲਏ। ਦੋਸਤੋ, ਅੱਜ ਆਹ ਵੀਡੀਓ ਪੂਰੀ ਦੇਖ ਲਿਓ, ਤੁਹਾਡੇ ਜਿੰਨੇ ਡਾਊਟ ਨੇ, ਤੁਹਾਡੇ ਸਵਾਲ ਨੇ, ਸਾਰੇ ਕਲੀਅਰ ਹੋ ਜਾਣਗੇ ਵੀ ਅਸੀਂ ਕਿਉਂ ਨਹੀਂ ਠੀਕ ਹੁੰਦੇ, ਵੀ ਅਸੀਂ ਬਹੁਤ ਦਵਾਈ ਲੈ ਲਈ ਯਾਰ, ਕਿਸੇ ਵੈਦ ਤੋਂ ਤਾਂ ਫਰਕ ਪੈ ਜੇ, ਕਿਸੇ ਡਾਕਟਰ ਤੋਂ ਤਾਂ ਪੈ ਜੇ, ਕਿਸੇ ਦੇ ਕਿਉਂ ਨਹੀਂ ਗੱਲ ਸਮਝ ਚ ਆ ਰਹੀ। ਦੋਸਤੋ, ਮੈਂ ਕੋਈ ਦਵਾਈ ਨਹੀਂ ਵੇਚਣ ਆਇਆ, ਸਿਰਫ ਤੁਹਾਨੂੰ ਸਮਝਾਉਣ ਆਇਆ। ਜੇ ਇਹ ਗੱਲ ਤੁਹਾਡੇ ਪੱਲੇ ਪੈ ਗਈ ਤਾਂ ਤੁਹਾਡੀ ਜ਼ਿੰਦਗੀ ਬਦਲ ਜੂ ਮੇਰੀ ਗੱਲ ਸੁਣਨ ਦੇ ਨਾਲ, ਕਿਉਂਕਿ ਮੇਰਾ ਕਾਫੀ ਟਾਈਮ ਦਾ ਐਕਸਪੀਰੀਅੰਸ ਹੈ ਇਸ ਲਾਈਨ ਦੇ ਵਿੱਚ, ਆਯੁਰਵੇਦ ਦੇ ਵਿੱਚ, ਜਿੱਥੋਂ ਤੱਕ ਮੈਂ ਲੋਕਾਂ ਤੇ ਅਜਮਾਈਆਂ ਨੇ ਗੱਲਾਂ ਇਹ। ਦੋਸਤੋ, ਬਹੁਤ ਸਾਰੇ ਲੋਕ ਬਚਪਨ ਦੇ ਵਿੱਚ ਜਾਂ ਜਵਾਨੀ 'ਚ, ਜਦੋਂ ਵੀ ਮਰਜ਼ੀ, ਮਤਲਬ ਬਚਪਨ ਦੇ ਵਿੱਚ, ਬਚਪਨ ਤੋਂ ਲੈ ਕੇ ਜਵਾਨੀ ਤੱਕ, ਆਪਦੇ ਬੁਢੇਪੇ ਤੱਕ, ਵੱਧਦੀ ਉਮਰ ਤੱਕ ਵੀਰਜ ਦਾ ਨਾਸ਼ ਕਰਦੇ ਨੇ। ਮਤਲਬ ਜਿਹੜਾ ਵੀਰਜ ਹੈ ਉਹਨੂੰ ਕੱਢ ਦਿੰਦੇ ਨੇ, ਲੋੜ ਤੋਂ ਵੱਧ ਕੱਢ ਦਿੰਦੇ ਨੇ। ਜਦੋਂ ਉਹਨੂੰ ਲੋੜ ਆ ਉਦੋਂ ਤਾਂ ਠੀਕ ਹੈ, ਗ੍ਰਸਤ ਕੀਤਾ ਆਪਾਂ, ਤੇ ਉਹਨੂੰ ਵਿਅਰਥ ਕੱਢ ਦਿੰਦੇ ਨੇ ਆਪਦੇ ਸਰੀਰ ਦੇ ਵਿੱਚੋਂ। ਹੁਣ ਆਪਾਂ ਆਪਣੇ ਸਰੀਰ ਦੇ ਵਿੱਚੋਂ ਖੂਨ ਕੱਢੀ ਜਾਵਾਂਗੇ, ਕੱਢੀ ਜਾਵਾਂਗੇ, ਕੱਢੀ ਜਾਵਾਂਗੇ, ਇੱਕ ਦਿਨ ਖਾਲੀ ਤਾਂ ਹੋਊਗਾ ਹੀ। ਮੰਨ ਕੇ ਚਲੋ ਆਹ ਡੱਬਾ ਗਾ ਜਾਂ ਖੂਹ ਹੈ, ਖੂਹ ਦੇ ਵਿੱਚੋਂ ਆਪਾਂ ਰੋਜ਼ ਪਾਣੀ ਭਰੀ ਜਾਈਏ, ਭਰੀ ਜਾਈਏ, ਸਾਰੇ ਜਣੇ ਖਰਚੀ ਜਾਈਏ ਤੇ ਖੂਹ ਦੇ ਵਿੱਚ ਪਾਣੀ ਨਾ ਪਾਈਏ, ਠੀਕ ਹੈ, ਜਾਂ ਧਰਤੀ ਦੇ ਥੱਲੋਂ ਪਾਣੀ ਨਾ ਆਵੇ, ਫਿਰ ਇੱਕ ਦਿਨ ਤਾਂ ਖੂਹ ਦਾ ਪਾਣੀ ਖਤਮ ਹੋਊਗਾ ਹੀ। ਹੁਣ ਖੂਹ ਵੀ ਖਾਲੀ ਹੋ ਚੁੱਕੇ ਨੇ ਨਾ, ਤੁਸੀਂ ਨੂੰ ਪਤਾ ਹੀ ਹੈ, ਕਿਉਂਕਿ ਧਰਤੀ ਦਾ ਜਿਹੜਾ ਨਿਚਲਾ ਪਾਣੀ ਆ ਉਹ ਖਤਮ ਹੋ ਗਿਆ, ਉੱਪਰੋਂ ਬਰਸਾਤਾਂ ਨਹੀਂ ਪਈਆਂ, ਖੂਹ ਖਾਲੀ ਹੋ ਗਏ, ਹੁਣ ਡੂੰਘਾਈ 'ਚ ਚਲੇ ਗਏ, ਠੀਕ ਹੈ। ਤੇ ਇਹ ਚੀਜ਼ਾਂ ਹੋ ਗਈਆਂ। ਮੈਂ ਸਮਝਾਉਣ ਦੀ, ਮੇਰੀ ਖੂਹ ਨਾਲ ਜੋੜਨ ਦੀ ਗੱਲ ਨਹੀਂ ਹੈਗੀ ਵੀ ਆਪਾਂ ਵੀਰਜ ਨੂੰ ਇੰਨਾ ਕੱਢ ਰਹੇ ਹਾਂ ਲੋੜ ਤੋਂ ਵੱਧ ਕੇ। ਤੁਸੀਂ ਕੋਈ ਵੀ ਚੀਜ਼ ਹੈ ਜਿਹੜੀ ਵੀਰਜ ਬਣਾਉਣ ਲਈ ਕੁਝ ਖਾਂਦੇ ਹੋ ਤੁਸੀਂ, ਵੀ ਤੁਹਾਡੇ ਜਿਹੜੀ ਵੀਰਜ ਬਣੇ, ਉਹਦੀ ਪ੍ਰੋਡਕਸ਼ਨ ਵਧੇ, ਉਹਦੀ ਕੁਆਂਟੀਟੀ ਵਧੇ, ਉਹਦੀ ਕੁਆਲਿਟੀ ਵਧੇ। ਜੇ ਤੁਹਾਡੇ ਸਰੀਰ ਦੇ ਵਿੱਚ ਵੀਰਜ ਹੋਊਗਾ ਤਾਂ ਤੁਹਾਡੀ ਮਰਦਾਨਾ ਕਮਜ਼ੋਰੀ ਹੈ ਜਿਹੜੀ ਉਹ ਹੋਣੀ ਨਹੀਂ। ਜਿਹੜੇ ਲੋਕਾਂ ਦੇ ਵਿੱਚ ਹੁਣ ਤੁਸੀਂ ਬੁੜੇ ਦੇਖ ਲਿਓ, ਕਈ 80-80 ਸਾਲ ਦੇ, 90-90 ਸਾਲ ਦੇ ਵੀ ਬੜੇ ਤੰਦਰੁਸਤ ਪਏ ਨੇ, ਵਧੀਆ ਉਹ ਸੰਭੋਗ ਕਰਦੇ ਆ, ਜਾਂ ਦੋ ਵਾਰ ਤਿੰਨ ਵਾਰ ਵੀ ਕਰ ਲੈਣ, ਇਹੋ ਜਿਹੇ ਵੀ ਨੇ। ਉਹਨਾਂ ਨੂੰ ਕੋਈ ਦਵਾਈ ਦੀ ਲੋੜ ਨਹੀਂ ਹੈਗੀ, ਨਾ ਦੇਸੀ ਦੀ ਆ, ਨਾ ਅੰਗਰੇਜ਼ੀ ਦੀ ਆ, ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਨੇ, ਆਪਦੇ ਆਪ ਨੂੰ ਮੇਨਟੇਨ ਰੱਖਿਆ। ਤੇ ਅਸੀਂ ਲੋੜ ਤੋਂ ਵੱਧ ਵੀਰਜ ਦਾ ਨਾਸ਼ ਕਰਦੇ ਹਾਂ। ਬਹੁਤ ਇਹੋ ਜਿਹੇ ਮੁੰਡਿਆਂ ਨਾਲ ਮੈਂ ਗੱਲਾਂ ਕਰਦਾ ਜਿਹੜੇ ਹੱਥ ਰਸੀ ਨੇ ਬਚਪਨ ਦੇ ਵਿੱਚ, ਉਹ ਕਹਿੰਦੇ ਵੀ ਅਸੀਂ 10-10 ਵਾਰ ਵੀ ਇੱਕ ਦਿਨ ਚ ਕਰੀ ਆ। ਤੇ ਸੰਭੋਗ ਹੈ ਜਿਹੜਾ, ਉਹ ਕਹਿੰਦੇ ਬਸ ਅਸੀਂ ਦਿਨ ਰਾਤ ਇੱਕ ਕਰਤੀ ਸੰਭੋਗ ਦੇ ਵਿੱਚ ਵੀ। ਮੇਰੀ ਗੱਲ ਫੇਰ ਉੱਥੇ ਹੀ ਆ ਜਾਂਦੀ ਹੈ ਵੀ ਤੁਸੀਂ ਵੀਰਜ ਬਣਾਉਣ ਦੇ ਲਈ ਕੀ ਖਾਂਦੇ ਹੋ, ਕਿਉਂਕਿ ਤੁਹਾਡਾ ਅੰਦਰ ਹੈ ਜਿਹੜਾ ਵੀਰਜ ਹੈ, ਸਪਰਮ ਹੈ, ਉਹ ਨਹੀਂ ਬਣਦਾ, ਗਰੀਸ ਤੁਹਾਡਾ ਪ੍ਰੋਪਰ ਨਹੀਂ ਬਣਦਾ, ਤੁਹਾਡਾ ਖੂਨ ਦਾ ਸਰਕੂਲੇਸ਼ਨ ਤੁਹਾਡਾ ਸਹੀ ਨਹੀਂ ਹੈਗਾ, ਕੋਲੇਸਟ੍ਰੋਲ ਤੁਹਾਨੂੰ ਹੋਇਆ ਪਿਆ, ਲੀਵਰ ਦੀ ਤੁਹਾਨੂੰ ਸਮੱਸਿਆ ਹੋਈ ਪਈ ਹੈ, ਸ਼ੂਗਰ ਦੀ ਤੁਹਾਨੂੰ ਸਮੱਸਿਆ ਹੋਈ ਪਈ ਹੈ। ਕੀ ਤੁਸੀਂ ਪੰਜੀਰੀਆਂ ਖਾਂਦੇ ਹੋ? ਕੀ ਤੁਸੀਂ ਘਰ ਦਾ ਦੇਸੀ ਘਿਓ ਖਾਂਦੇ ਹੋ? ਕੀ ਤੁਸੀਂ ਮੱਖਣ ਖਾਂਦੇ ਹੋ? ਕੀ ਤੁਸੀਂ ਮੱਖਣੀ ਖਾਂਦੇ ਹੋ? ਮਲਾਈ ਖਾਂਦੇ ਹੋ? ਜਾਂ ਡਰਾਈ ਫਰੂਟ ਖਾਂਦੇ ਹੋ? ਜਾਂ ਅੱਗੇ ਖੋਆ ਖਾਂਦੇ ਸੀ, ਇਹ ਚੀਜ਼ਾਂ ਖਾਂਦੇ ਹੋ? ਭੂਤ ਪਿੰਨੇ, ਪਿੰਨੀਆਂ ਖਾਂਦੇ ਹੁੰਦੇ ਸੀ ਲੋਕ, ਖਾਂਦੇ ਹੋ ਤੁਸੀਂ? ਇਹ ਚੀਜ਼ਾਂ ਤੁਸੀਂ ਭੁੱਲ ਗਏ। ਨਾ ਕੋਈ ਫਲ ਫਰੂਟ ਖਾ ਕੇ ਰਾਜੀ ਹੈ, ਬਰਗਰ, ਪੀਜ਼ੇ, ਇਹ ਚੀਜ਼ਾਂ ਤੇ ਤੁਸੀਂ ਭੁੱਲ ਗਏ। ਸਿਰਫ ਰੋਟੀ, ਇੱਕ ਕਣਕ ਦੀ ਰੋਟੀ ਖਾਂਦੇ ਹੋ ਤੁਸੀਂ, ਕਣਕ ਦੀ ਰੋਟੀ, ਉਹ ਵੀ ਦਾਲ ਸਬਜ਼ੀ ਵਿਚਾਰੀਆਂ, ਉਹੀ ਦਾਲਾਂ ਨੇ ਸਾਡੀਆਂ, ਉਹੀ ਸਬਜ਼ੀਆਂ ਨੇ, ਉਹੀ ਚੀਜ਼ਾਂ ਅਸੀਂ ਖਾਣੀਆਂ ਨੇ। ਕਦੇ ਵੀ ਤੁਸੀਂ ਬੇਸਣ ਦੀ ਰੋਟੀ ਨਹੀਂ ਖਾਧੀ, ਮੱਕੀ ਦੀ ਰੋਟੀ ਨਹੀਂ ਖਾਧੀ, ਬਾਜਰੇ ਦੀ ਰੋਟੀ ਨਹੀਂ ਖਾਧੀ, ਜਾਂ ਕੰਗਣੀ, ਕੋਧਰਾ, ਜਵਾਹਰ, ਇਹ ਚੀਜ਼ਾਂ ਦੀ ਰੋਟੀ ਨਹੀਂ ਖਾਧੀ।
ਦੋਸਤੋ, ਨੁਕਸ ਸਾਡੇ 'ਚ ਹੀ ਹੈ, ਤੁਹਾਨੂੰ ਲੱਭਣਾ ਪੈਣਾ ਜਿਹੜੀ ਪ੍ਰੋਬਲਮ ਕਿੱਥੇ ਆ। ਤੁਸੀਂ ਆਪਣੀ ਸਹੀ ਖੁਰਾਕ ਖਾਓ, ਤਾਂ ਹੀ ਅੱਜ ਕੱਲ ਲੋਕਾਂ ਦੇ ਸ਼ੁਕਰਾਣੂ ਖਤਮ ਹੋ ਰਹੇ ਨੇ। ਬਹੁਤ ਜ਼ਿਆਦਾ ਜਿਹੜੀਆਂ ਔਰਤਾਂ ਨੇ ਵਿਚਾਰੀਆਂ ਬੱਚਾ ਪੈਦਾ ਨਹੀਂ ਕਰ ਸਕਦੀਆਂ, ਬੱਚਾ ਪੈਦਾ ਕਰਨ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਹੈ, ਮਰਦਾਂ ਨੂੰ ਵੀ ਆਉਂਦੀ ਹੈ। ਮੇਰੇ ਕੋਲ ਇਹੋ ਜਿਹੇ ਲੋਕ ਆਏ ਨੇ, ਕੇਸ ਆਏ ਨੇ ਵੀ ਉਹਨਾਂ ਦੇ ਘਰ ਵਾਲੇ 'ਚ ਪ੍ਰੋਬਲਮ ਹੈ ਤੇ ਦੋਸ਼ ਔਰਤ ਦਾ ਦੇਹੀ ਜਾਂਦੇ ਨੇ, ਔਰਤ ਦੇ ਵਿੱਚ ਕੱਢੀ ਜਾਣਾ। ਇਹ ਚੀਜ਼ਾਂ ਆਈਆਂ। ਦੋਸਤੋ, ਤੁਸੀਂ ਵੀਰਜ ਬਣਾਉਣ ਦੇ ਲਈ, ਵੀਰਜ ਤੁਹਾਡਾ ਵਧੀਆ ਬਣੇ, ਕੁਆਂਟੀਟੀ ਕੁਆਲਿਟੀ ਵਧੀਆ ਬਣੇ। ਜੇ ਤੁਹਾਡਾ ਵੀਰਜ ਵਧੀਆ ਤਾਂ ਤੁਹਾਡਾ ਬੱਚਾ ਵੀ ਵਧੀਆ, ਨਿਉ ਜੜ ਵਧੀਆ ਹੋਊਗੀ। ਮੈਂ ਕੋਈ ਦਵਾਈ ਵੇਚਣਾ, ਮੈਂ ਤੁਹਾਨੂੰ ਸਮਝਾਉਣਾ ਵੀ ਇਹ ਚੀਜ਼ਾਂ ਖਾਇਆ ਕਰੋ, ਨੈਚੁਰਲ ਚੀਜ਼ਾਂ ਨੇ ਜਿਹੜੀਆਂ ਜੜੀ ਬੂਟੀਆਂ ਨੇ, ਭਸਮਾਂ ਨੇ, ਇਹ ਕੁਦਰਤ ਨੇ ਸਾਨੂੰ ਦਿੱਤੀਆਂ ਨੇ। ਜਿਹੜੀ ਜੜੀ ਬੂਟੀ ਹੈ, ਜਿਵੇਂ ਬਦਾਮ ਹੋ ਗਏ, ਕਾਜੂ, ਅਖਰੋਟ, ਉਹਨਾਂ ਦਾ ਹਿੱਸਾ ਗਾ, ਇਹ ਵੀ ਸਾਨੂੰ ਕੁਦਰਤ ਨੇ ਦਿੱਤਾ। ਇਹ ਵੀ ਪਲਾਂਟ ਬੇਸਡ ਚੀਜ਼ਾਂ ਨੇ। ਜਿਵੇਂ ਹੁਣ ਭਖੜਾ, ਇਹ ਵੀ ਇੱਕ ਕੁਦਰਤੀ ਚੀਜ਼ ਹੈ। ਸਫੈਦ ਮੁਸਲੀ ਹੈ, ਇਹ ਵੀ ਕੁਦਰਤੀ ਚੀਜ਼ ਹੈ। ਅਸ਼ਵਗੰਧਾ, ਇਹ ਵੀ ਸਾਨੂੰ ਪਲਾਂਟ ਤੋਂ ਮਿਲਦਾ ਗਾ, ਠੀਕ ਆ। ਕੌਂਚ ਦੇ ਵੀ ਇੱਕ ਵੇਲ ਤੋਂ ਮਿਲਦੇ ਨੇ। ਮਤਲਬ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇਗੀਆਂ, ਉਹ ਸਾਨੂੰ ਕੁਦਰਤ ਨੇ ਹੀ ਦਿੱਤੀਆਂ ਨੇ। ਇਹ ਚੀਜ਼ਾਂ ਜ਼ਰੂਰ ਖਾਇਆ ਕਰੋ। ਬਹੁਤ ਸਾਰੇ ਲੋਕ ਕਹਿੰਦੇ, ਯਾਰ ਅਸੀਂ ਮਹੀਨਾ ਖਾ ਲਈ। ਮਹੀਨਾ ਨਾਲ ਤੁਹਾਡੀ ਗੱਲ ਨਹੀਂ ਬਣਦੀ, ਕਿਉਂਕਿ ਤੁਹਾਡਾ ਖੂਹ ਹੈ ਜਿਹੜਾ ਬਹੁਤ ਖਾਲੀ ਹੋਇਆ ਪਿਆ, ਇਹਨੂੰ ਭਰਨ ਨੂੰ ਟਾਈਮ ਲੱਗੂ। ਕਈਆਂ ਦੇ ਖੂਹ ਖਾਲੀ ਹੋਏ ਪਏ ਨੇ ਬਿਲਕੁਲ, ਉਹਨਾਂ 'ਚ ਪਾਣੀ ਹੈ ਹੀ ਨਹੀਂ, ਪਾਣੀ ਹੈ ਵੀ ਆ ਮਾੜਾ ਮੋਟਾ ਡੋਲੂ। ਕਈ ਲੋਕਾਂ ਦੇ ਤਾਂ ਵੀਰਜ ਵੀ ਅੰਦਰੋਂ ਖਤਮ ਹੋਇਆ ਪਿਆ, ਇੱਕ ਬੂੰਦ ਹੀ ਆਉਂਦੀ ਹੈ, ਇੱਕ ਬੂੰਦ ਵੀ ਨਹੀਂ ਨਿਕਲਦੀ। ਇਹੋ ਜਿਹੇ ਵੀ ਲੋਕਾਂ ਦੇ ਹਾਲਾਤ ਹੋਏ ਪਏ ਨੇ, ਕਿਉਂਕਿ ਮੈਨੂੰ ਰੋਜ਼ ਇਹੀ ਫੋਨ ਆਉਂਦੇ ਨੇ, ਸਾਰੀ ਦਿਹਾੜੀ ਮੈਂ ਇਹੀ ਫੋਨ ਸੁਣਦਾ, ਸਾਨੂੰ ਮਰਦਾਨਾ ਕਮਜ਼ੋਰੀ ਆ, ਸਾਡਾ ਟਾਈਮਿੰਗ ਨਹੀਂ ਲੱਗਦਾ, ਸਾਡਾ ਢਿੱਲਾਪਨ ਹੈ, ਸਾਡਾ ਇੱਕ ਵਾਰੀ ਕਰ ਲੈਣਾ ਜੀ ਨਹੀਂ ਕਰਦਾ, ਸੰਭੋਗ ਕਰਨ ਨੂੰ ਜੀ ਨਹੀਂ ਕਰਦਾ, ਇਹ ਚੀਜ਼ਾਂ ਹੋਈਆਂ ਪਈਆਂ ਨੇ, ਆਹ ਚੀਜ਼ਾਂ, ਕਲੇਸ਼ ਹੋਇਆ ਪਿਆ, ਤਲਾਕ ਹੋਣ ਤੇ ਗੱਲ ਹੋਈ ਵੀ ਆ, ਘਰ ਵਾਲੀ ਵਿਚਾਰੀ ਕਹਿੰਦੀ ਆ ਵੀ ਆ ਜਾ ਇੱਧਰ ਨੂੰ, ਬੰਦਾ ਭੱਜਦਾ। ਮਤਲਬ ਇਹੋ ਜਿਹੀ ਘਰ ਘਰ ਦੀ ਕਹਾਣੀ ਹੋਈ ਪਿਆ ਬਹੁਤ। ਇਹ ਮੈਂ ਚੀਜ਼ਾਂ ਤੁਹਾਨੂੰ ਡਾਇਰੈਕਟਲੀ ਦੱਸ ਰਿਹਾ ਅੱਜ, ਇੰਨੀ ਖੁੱਲ੍ਹ ਕੇ ਕਿਸੇ ਨੇ ਗੱਲ ਨਹੀਂ ਦੱਸੀ ਹੋਣੀ, ਕਿਉਂਕਿ ਮੇਰੇ ਕੋਲ ਕੇਸ ਆਉਂਦੇ ਨੇ, ਸਟੋਰੀਆਂ ਆਉਂਦੀਆਂ ਨੇ, ਲੋਕ ਦੱਸਦੇ ਆ ਵਿਚਾਰੇ, ਉਹਨਾਂ ਦੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਮੈਂ ਇੱਕ ਗੱਲ ਤੁਹਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿੰਦੇ ਆ, ਵਿਆਹ ਠੀਕ ਹੈ ਤੁਹਾਡਾ ਹੋਇਆ ਪਿਆ, ਇਹ ਗ੍ਰਹਿਸਤੀ ਜੀਵਨ ਹੈ, ਇਹਨੂੰ ਠੀਕ ਹੈ ਕਰੋ, ਲਿਮਟ ਨਾਲ ਕਰੋ। ਕੋਈ ਵੀ ਚੀਜ਼ ਹੈ ਲਿਮਟ ਨਾਲ ਠੀਕ ਰਹਿੰਦੀ ਹੈ, ਅਨਲਿਮਟਿਡ ਮਾੜੀ ਹੈ। ਕੋਈ ਵੀ ਚੀਜ਼ ਲਾ ਲਓ ਤੁਸੀਂ। ਹੁਣ ਮੈਂ ਡਾਇਰੈਕਟ ਤੁਹਾਨੂੰ ਸਮਝਾ ਨਹੀਂ ਸਕਦਾ, ਹੁਣ ਜੇ ਮੈਂ ਸਿੱਧਾ ਹੀ ਕਹਿਣ ਲੱਗ ਗਿਆ ਵੀਡੀਓ 'ਚ, ਫਿਰ ਮੈਂ ਸਿੱਧਾ ਹੀ ਚੱਲੀ ਜਾਂਦਾ ਹਨਾ। ਤਾਂ ਕਰਕੇ ਵੀ ਮੇਰਾ ਸਮਝਾਉਣ ਦਾ ਤੁਸੀਂ ਇਸ਼ਾਰਾ ਸਮਝ ਗਏ ਬਸ, ਜਿਹੜੀ ਤੁਹਾਨੂੰ ਮੈਂ ਗੱਲ ਸਮਝਾਉਣਾ ਚਾਹੁੰਦਾ ਗਾ। ਠੀਕ ਹੈ, ਹਫ਼ਤੇ ਬਾਅਦ ਕਰ ਲਓ, 2 ਹਫ਼ਤੇ ਬਾਅਦ, ਇਹ 'ਚ ਕਿਸੇ ਨੇ ਕੱਢਿਆ ਨਹੀਂ ਕੁਛ, ਕੋਈ ਵੀ, ਮੈਂ ਤਾਂ ਕੋਈ ਕੱਢਦਾ ਦੇਖਿਆ ਨਹੀਂ ਇਹ ਚੋਂ, ਦੁਨੀਆ ਆ ਚਲੀ ਗਈ। ਇਹ ਵੀ ਜਿਵੇਂ ਮਾਇਆ ਗਈ, ਕਾਮ, ਕਾਮ ਹੈ ਹਨਾ, ਕ੍ਰੋਧ, ਮੋਹ, ਲੋਭ, ਇਹ ਸਾਰੇ ਹਿੱਸੇ ਨੇ। ਇਹ ਕਾਮ ਨੂੰ ਜਿੰਨਾ ਮਰਜ਼ੀ ਵਧਾ ਲਓ, ਕਾਮ ਤੇ ਕੰਟਰੋਲ ਕਰਨਾ ਸਿੱਖੋ, ਮਾਇਆ ਨੂੰ ਜਿੰਨਾ ਮਰਜ਼ੀ ਇਕੱਠਾ ਕਰ ਲਓ, ਮਤਲਬ ਇਹ ਚੀਜ਼ਾਂ ਨੇ, ਇਹ ਸਾਰੀਆਂ ਮਨ ਦੇ ਅਧੀਨ ਨੇ। ਤੁਸੀਂ ਆਪਣੇ ਵੀਰਜ ਬਣਾਉਣ ਦੇ ਲਈ ਵਧੀਆ ਚੀਜ਼ਾਂ ਖਾਓ ਤੇ ਇਹ ਨਾ ਸੋਚਿਆ ਕਰੋ ਵੀ ਮੇਰਾ 1 ਮਹੀਨੇ 'ਚ ਠੀਕ ਹੋ ਜਾਂ, 2 ਮਹੀਨੇ, 3 ਮਹੀਨੇ, 4 ਮਹੀਨੇ। ਆਯੁਰਵੈਦਿਕ ਜਿਹੜੀ ਦਵਾਈ ਆ, ਉਹਨੂੰ ਟਾਈਮ ਲੱਗਦਾ ਹੀ ਲੱਗਦਾ, ਠੀਕ ਹੈ। ਤੇ ਮੇਰੇ ਕੋਲੇ ਕੋਈ ਜਾਦੂ ਮੰਤਰ ਤਾਂ ਹੈ ਨਹੀਂ ਵੀ ਮੈਂ ਤੁਹਾਡੇ ਤੇ ਜਾਦੂ ਕਰਤਾ, ਮੰਤਰ ਕਰਤਾ, ਤੁਸੀਂ ਪਹਿਲੇ ਦਿਨ ਠੀਕ ਹੋ ਗਏ ਹੋ। ਤੁਸੀਂ ਆਪਦਾ ਧਿਆਨ ਰੱਖੋ। ਜਿਹੜੀਆਂ ਤੁਸੀਂ ਅੰਗਰੇਜ਼ੀ ਗੋਲੀਆਂ ਲੈ ਲੈ ਖਾਂਦੇ ਹੋ, ਇਹ ਤੁਹਾਡੇ ਬਹੁਤ ਜ਼ਿਆਦਾ ਤੁਹਾਨੂੰ ਸਾਈਡ ਇਫੈਕਟ ਹੈ ਇਹ ਚੀਜ਼ਾਂ ਦਾ। ਜਿਹੜੀਆਂ ਤੁਸੀਂ ਬਾਜ਼ਾਰ ਚੋਂ ਗੋਲੀਆਂ ਲੈ ਕੇ ਖਾਂਦੇ ਹੋ ਟਾਈਮਿੰਗ ਵਾਲੀਆਂ, ਹੁਣ ਤਾਂ ਤੁਸੀਂ ਸਵਾਦ ਲੈ ਰਹੇ ਹੋ, ਅੱਗੇ ਜਾ ਕੇ ਸਵਾਦ ਨਹੀਂ ਲਿਆ ਜਾਣਾ ਹੈਗਾ। ਫਿਰ ਮੈਨੂੰ ਫੋਨ ਕਰਦੇ ਨੇ ਬਹੁਤ ਸਾਰੇ ਲੋਕ, ਯਾਰ ਕਰ ਹੱਲ, ਗਲਤੀਆਂ ਹੋਈਆਂ।
ਕਿਉਂਕਿ ਉੱਥੇ ਤਾਂ ਜਾ ਕੇ ਫਿਰ ਮੇਰੇ ਵੀ ਹੱਥ ਖੜੇ ਹੋ ਜਾਂਦੇ ਨੇ। ਜਿਹੜੇ ਬੰਦੇ ਪੰਜ ਪੰਜ ਵੈਗਰਾ ਖਾ ਜਾਂਦੇ ਨੇ, ਛੇ ਛੇ ਗੋਲੀਆਂ, ਸੱਤ ਸੱਤ ਖਾ ਜਾਂਦੇ ਨੇ, ਠੀਕ ਹੈ, ਤਾਂ ਵੀ ਨਹੀਂ ਉਹਨਾਂ ਦਾ ਖੜਾ ਹੁੰਦਾ। ਹੁਣ ਮੈਂ ਕੀ ਕਿਹੋ ਜਿਹੀ ਚੀਜ਼ ਦੇਣਾ ਹੁਣ? ਮਤਲਬ ਇਹ ਚੀਜ਼ਾਂ ਦੇ ਹਾਲਾਤ ਅੱਜ ਕੱਲ ਹੋਏ ਪਏ ਨੇ। ਮੇਰੇ ਕੋਲੇ ਆਉਂਦੇ ਨੇ ਲੋਕ ਬਹੁਤ, ਕਿਉਂਕਿ ਉਹ ਕਹਿੰਦੇ ਨੇ ਮਹੀਨੇ 'ਚ ਠੀਕ ਕਰ ਦੇ। ਮਹੀਨੇ 'ਚ ਨਹੀਂ ਠੀਕ ਹੋ ਸਕਦੇ, ਨਾ ਤੁਸੀਂ ਦੋ 'ਚ ਹੋ ਤਿੰਨ। ਤੁਹਾਡਾ ਖੂਹ ਖਾਲੀ ਹੋਇਆ ਪਿਆ, ਇਹਨੂੰ ਭਰਨ ਨੂੰ ਟਾਈਮ ਲੱਗੂ। ਮੇਰੇ ਕੋਲੇ ਇਹੋ ਜਿਹੇ ਵੀ ਮੇਰੇ ਯਾਰ ਦੋਸਤ ਨੇ ਜਿਹੜੇ ਸਦਾ ਸਾਰਾ ਸਾਲ ਹੀ ਆਯੁਰਵੈਦਿਕ ਦਵਾਈ ਖਾਂਦੇ ਰਹਿੰਦੇ ਨੇ, ਕਿਉਂਕਿ ਇਹ ਇੱਕ ਖੁਰਾਕ ਹੈ, ਇੱਕ ਦਵਾਈ ਨਹੀਂ ਹੈਗੀ। ਆਯੁਰਵੈਦਿਕ ਜਿਹੜੀ ਜੜੀ ਬੂਟੀਆਂ ਨੇ, ਇੱਕ ਖੁਰਾਕ ਹੈ, ਇੱਕ ਡਾਈਟ ਹੈ, ਇੱਕ ਤਾਕਤ ਹੈ। ਇਹਨੂੰ ਸਾਰੀ ਉਮਰ ਖਾਈ ਜਾਓ, ਕੋਈ ਚੱਕਰ ਨਹੀਂ। ਜੇ ਤੁਸੀਂ ਸਾਲ ਦੇ ਵਿੱਚ 10,000 ਰੁਪਇਆ ਆਪਣੇ ਸਰੀਰ ਤੇ ਲਾ ਦੋਗੇ ਤਾਂ ਕੋਈ ਵੱਡੀ ਗੱਲ ਨਹੀਂ। ਇਹ ਚੀਜ਼ਾਂ ਜ਼ਰੂਰ, ਚਾਹੇ ਦੀ ਮੇਰੇ ਤੋਂ ਜਾਂ ਪੰਸਾਰੀ ਤੋਂ ਲੈ ਕੇ ਜਾਂ ਕਿਸੇ ਵੈਦ ਨੂੰ ਵਧੀਆ ਨੌਲੇਜ ਆ, ਉਹ ਤੋਂ ਚੀਜ਼ਾਂ ਇਹ ਲੈ ਕੇ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਖਾ ਲਿਆ ਕਰੋ, ਕਿਉਂਕਿ ਖਾਦ ਖੁਰਾਕਾਂ ਹੈ ਨਹੀਂ ਗੀਆਂ। ਤੁਹਾਡਾ ਜਿਹੜਾ ਖੂਨ ਹੈ, ਉਹਦੀ ਕਮੀ ਤੁਹਾਡੇ ਵਿੱਚ ਆ ਰਹੀ ਹੈ, ਵੀਰਜ ਦੀ ਕਮੀ ਆ ਰਹੀ ਹੈ, ਲੀਵਰ ਤੁਹਾਡਾ ਫੈਟੀ ਹੋ ਰਿਹਾ, ਕੈਸਟਰੋਲ ਹੋ ਗਿਆ ਤੇ ਮਤਲਬ ਟ੍ਰਾਈਗਲਿਸਰਾਈਡ, ਬਥੇਰੀਆਂ ਚੀਜ਼ਾਂ, ਇਹ ਚੀਜ਼ਾਂ ਤੁਹਾਡੇ ਸਰੀਰ ਦੇ ਵਿੱਚ ਵਧੀਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। Thank you, ਧੰਨਵਾਦ।